ਬਰਤਨ ਮਾਂਜਣ ਦੀ ਸੇਵਾ ਲਾਈ ਸੀ। ਇਹ ਤਾਂ ਹੈਗਾ ਕਾਨੂੰਨ, ਗੁੰਡਾਗਰਦੀ ਕੋਈ ਕਾਨੂੰਨ ਨਹੀਂ। ਗੁੰਡਾਗਰਦੀ ਦਾ ਜਵਾਬ ਕਾਨੂੰਨ ਦੇ ਡੰਡੇ ਨਾਲ ਦਿੱਤਾ ਜਾਊਗਾ। ਅਗਰ ਕਾਨੂੰਨ ਦਾ ਡੰਡਾ ਨਹੀਂ ਚੱਲਦਾ ਤਾਂ ਫਿਰ ਸਾਡਾ ਡੰਡਾ ਚੱਲੂਗਾ।
ਪ੍ਰਧਾਨ ਜੀ, ਤੁਹਾਡੇ ਵੱਲੋਂ ਕਿਹਾ ਗਿਆ ਕਿ ਗਲਤੀ
ਦੋ ਹਜ਼ਾਰ ਝਾਂਕੀ ਸਮਾਜ ਦੇ ਮੁੰਡੇ ਜਿਹੜੇ ਹੈ ਭੁੱਖੇ ਮਰਨ ਦੀ ਨੌਬਤ ਤੇ ਲਿਆ ਤੇ ਅਸ਼ਵਨੀ ਸ਼ਰਮਾ ਦੀ ਬਦੌਲਤ, ਕਿਉਂਕਿ ਇਹਨੇ ਆਪਣੇ ਘਰ ਭਰ ਲਈਏ ਝਾਂਕੀ ਵਾਲੋਂ ਪੈਸੇ ਲੈ ਲੈ ਕੇ। ਹੁਣ ਇਹਨਾਂ ਨੂੰ ਕੀ, ਮੇਰੇ ਬੇਟੇ ਨੂੰ ਜ਼ਹਿਰ ਦੇਣ ਦੀ ਦੇਣ ਦੀ ਕੋਸ਼ਿਸ਼ ਤੇ ਚੱਲਦੀ ਸ਼ੋਭਾ ਯਾਤਰਾ ਦੇ ਵਿੱਚ, ਚੱਲਦੀ ਝਾਂਕੀ ਦੇ ਵਿੱਚ ਕਲਾਕਾਰਾਂ ਨੂੰ ਨੀਚੇ ਤਾਰਿਆ, ਕੁੜੀਆਂ ਦੇ ਕੱਪੜੇ ਤਾਰੇ। ਉਹ ਕੁੜੀਆਂ ਬਿਲਕੁਲ ਬਿਆਨ ਕਿ ਸਾਡੇ ਮੈਦਾਨਗਿਰੀ 'ਚ ਖੜੇ ਆ ਉਹ ਪਿੱਛੇ, ਇਹਨਾਂ ਨੂੰ ਤਲਬ ਕੀਤਾ ਗਿਆ। ਇਹਨੇ ਜਾਗਰਣ 'ਚ ਕਵਾਲੀਆਂ ਚਲਾਤੀਆਂ ਸੀ। ਮਹਾਰਾਜ ਜੀ ਨੇ ਸਾਨੂੰ ਤਲਬ ਕਰਿਆ ਸੀ, ਦੰਡ ਲਗਾਇਆ ਸੀ ਇਹਨਾਂ ਨੂੰ, ਬਰਤਨ ਮਾਂਜਣ ਦੀ ਸੇਵਾ ਲਾਈ ਸੀ। ਇਹ ਤਾਂ ਹੈਗਾ ਕਾਨੂੰਨ, ਗੁੰਡਾਗਰਦੀ ਕੋਈ ਕਾਨੂੰਨ ਨਹੀਂ। ਗੁੰਡਾਗਰਦੀ ਦਾ ਜਵਾਬ ਕਾਨੂੰਨ ਦੇ ਡੰਡੇ ਨਾਲ ਦਿੱਤਾ ਜਾਊਗਾ। ਅਗਰ ਕਾਨੂੰਨ ਦਾ ਡੰਡਾ ਨਹੀਂ ਚੱਲਦਾ ਤਾਂ ਫਿਰ ਸਾਡਾ ਡੰਡਾ ਚੱਲੂਗਾ।
ਪ੍ਰਧਾਨ ਜੀ, ਤੁਹਾਡੇ ਵੱਲੋਂ ਕਿਹਾ ਗਿਆ ਕਿ ਗਲਤੀ ਨਾਲ ਬਣ ਗਈ ਸੀ, ਲੇਕਿਨ ਉਹਨੂੰ ਉਜਾਗਰ ਕਰਨ ਦਾ ਜਾਂ ਉੱਥੇ ਜਗ੍ਹਾ ਨੂੰ ਠੱਪ ਕਰ ਦੇਣਾ ਸੀ, ਕਿਤੇ ਨਾ ਨਹੀਂ ਲੱਗਦਾ ਤੁਹਾਨੂੰ?
ਕਿਹੜਾ ਕਿਹੜਾ
ਤੁਸੀਂ ਕਹਿ ਰਹੇ ਹੋ ਕਿ ਗਲਤੀ ਨਾਲ ਬਣ ਗਈ ਤੇ ਲੇਕਿਨ ਉਹਨੂੰ ਝਾਕਿਆਂ ਵਿੱਚ ਸ਼ਾਮਿਲ ਕਰਨਾ, ਤੁਸੀਂ ਆਪ ਕੇ ਆਪ ਕਿਹਾ ਕਿ
ਹੂੰ ਗਲਤੀ ਨਾਲ ਨਹੀਂ, ਗਲਤੀ ਨਾਲ ਨਹੀਂ, ਸਾਨੂੰ ਬਰਗਲਾ ਕੇ, ਸਾਨੂੰ ਗਲਤ ਕਾਗਜ਼ ਦਿਖਾ ਕੇ। ਹਰੀਗਿਰੀ ਨਾਲ ਸੰਪਰਕ ਕਰੋ, ਮੈਂ ਨੰਬਰ ਦਊਂਗਾ ਸਾਰਿਆਂ ਨੂੰ, ਸਾਰੇ ਹਰੀ ਜੀ ਨਾਲ ਫੋਨ ਕਰੋ, ਉਹ ਖੁਦ ਦੱਸਣਗੇ ਕਿ ਜਗਤ ਗੁਰੂ ਪਟਿਆਲੇ ਅੰਦਰ ਕੋਈ ਹੈਗੀ ਕਿ ਨਹੀਂ ਹੈਗੀ।
ਪ੍ਰਧਾਨ ਜੀ, ਆ ਸਾਰਿਆਂ ਨੇ ਸਹਿਮਤੀ ਸੀ।
ਇਹਨੂੰ ਪੁੱਛੋ, ਸੰਸਕ੍ਰਿਤ ਦੇ ਸ਼ਲੋਕ ਬੁਲਾ ਕੇ ਦਿਖਾਓ, ਹੁਣੀ ਤੁਹਾਨੂੰ ਉਜਾਗਰ ਹੋ ਜਾਊਗਾ। ਇੱਕ ਸੰਤ ਨੂੰ ਬਿਠਾ ਲਓ, ਜਗਤ ਗੁਰੂ ਅਸਲੀ ਨੂੰ ਬਿਠਾ ਲਓ, ਇੱਕ ਇਹਨੂੰ ਬਿਠਾ ਲਓ, ਉਹਦੇ ਬਰਾਬਰ ਤੱਕ ਸ਼ਾਸਤਰਾਰਥ ਕਰਾ ਲਓ, ਪਤਾ ਲੱਗ ਜਾਊਗਾ ਤੁਹਾਨੂੰ।
ਨਹੀਂ, ਪਰ ਜਿਹੜਾ ਪਰ ਪ੍ਰਧਾਨ ਜੀ, ਜਿਹੜਾ ਇਸ ਟਾਈਮ ਮੁੱਦਾ ਚੱਲ ਰਿਹਾ, ਉਹ ਚੱਲ ਰਿਹਾ ਜੀ ਝਾਂਕੀਆਂ ਦਾ, ਵੀ ਇਹ ਝਾਂਕੀ ਦਾ ਜਿਹੜਾ ਇਹ ਜਿਹਾ ਕੀ ਨੌਬਤ ਆ ਗਈ ਜਿਹੜਾ ਇੰਨਾ ਨੌ- ਮੁੱਦਾ ਵੱਧ ਚੁੱਕਾ ਹੈ ਇਹ?
ਮੈਂ ਇਹੀ ਕਹਿ ਰਿਹਾ ਸੀ, ਅਗਰ ਸਾਡੇ ਬੱਚਿਆਂ ਤੋਂ ਕਿਸੇ ਸਨਾਤਨੀ ਤੋਂ ਗਲਤੀ ਹੋ ਗਈ, ਗਲਤੀਆਂ ਦੋ ਤਰ੍ਹਾਂ ਦੀ ਹੁੰਦੀਆਂ, ਇੱਕ ਹੁੰਦਾ ਜਾਣਬੁੱਝ ਕੇ ਧਰਮ ਦਾ ਅਪਮਾਨ ਕਰਨਾ, ਲੋਕਾਂ ਨੂੰ ਭੜਕਾਉਣਾ, ਇੱਕ ਹੁੰਦਾ ਅਣਜਾਣੇ 'ਚ ਹੋਈ ਵੀ ਗਲਤੀ। ਇਹਨਾਂ ਬੱਚਿਆਂ ਨੇ ਬਣਾਏ, ਇਹਨਾਂ ਨੂੰ ਚਲੋ ਦੋ ਸਾਲ ਵੱਡਾ ਬੱਚਾ ਬਣ ਗਿਆ, ਕਿਆ ਆਫਤ ਆ ਗਈ ਸੀ, ਬੁਲਾਉਂਦੇ ਅਸੀਂ ਇਹਨਾਂ ਨੂੰ ਦੰਡ ਲਗਾਉਂਦੇ, ਜਾ ਲਓ ਭਾਂਡੇ ਮਾਂਜ, ਦੋ ਦਿਨ ਭਾਂਡੇ ਮਾਂਜ ਤੇ ਇਹ ਦੰਡ ਹੈ ਕਿ ਸਾਡਾ ਸਨਾਤਨ ਸਮਾਜ ਸਾਡੇ ਨਾਲ ਜੁੜੇ ਰਹਿੰਦਾ। ਦੋ ਹਜ਼ਾਰ ਝਾਂਕੀ ਸਮਾਜ ਦੇ ਮੁੰਡੇ ਜਿਹੜੇ ਹੈ ਭੁੱਖੇ ਮਰਨ ਦੀ ਨੌਬਤ ਤੇ ਲਿਆ ਤੇ ਅਸ਼ਵਨੀ ਸ਼ਰਮਾ ਦੀ ਬਦੌਲਤ, ਕਿਉਂਕਿ ਇਹਨੇ ਆਪਣੇ ਘਰ ਭਰ ਲਈਏ ਝਾਂਕੀ ਵਾਲੋਂ ਪੈਸੇ ਲੈ ਲੈ ਕੇ। ਹੁਣ ਇਹਨਾਂ ਨੂੰ ਕੀ ਹੈ ਕਿ ਝਾਂਕੀ ਵਾਲੇ ਰਜੇਸ਼ ਕੇਹਰ ਕੋਲ ਚਲੇ ਗਏ, ਇੱਕ ਇਮਾਨਦਾਰ ਬੰਦੇ ਕੋਲ ਚਲੇ ਗਏ। ਹੁਣ ਸਾਡੀ ਦਾਲ ਨਹੀਂ ਗਲਣੀ, ਤਾਂ ਇਹਨਾਂ ਨੇ ਝਾਂਕੀਆਂ ਦਾ ਅਪਮਾਨ ਕਰਿਆ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਕਿ ਇਹਨਾਂ ਨੇ ਝਾਂਕੀਆਂ ਜਾਣਬੁੱਝ ਕੇ ਬਣਵਾਈਆਂ।
ਹੁਣ ਕਿੱਦਾਂ ਦੀ ਕਾਰਵਾਈ ਕਰੋਗੇ ਜੀ?
ਪ੍ਰਧਾਨ ਜੀ, ਅੱਗੇ ਅੱਗੇ ਕੀ ਰਣਨੀਤੀ ਹੈ ਤੁਹਾਡੀ?
ਤੁਹਾਡੇ ਵੱਲੋਂ ਕਿੱਦਾਂ ਕਾਰਵਾਈ ਹੋਵੇਗੀ?
ਅਸੀਂ ਮੈਂ ਕੱਲ੍ਹ ਐਸ ਐਸ ਪੀ ਸਾਹਿਬ ਨੂੰ ਮਿਲ ਚੁੱਕਿਆ, ਮੇਰੇ ਬੇਟੇ ਨੂੰ ਜ਼ਹਿਰ ਦੇਣ ਦੀ ਦੇਣ ਦੀ ਕੋਸ਼ਿਸ਼ ਤੇ ਇੱਕ ਸਾਡੇ ਮੁੰਡੇ ਦਾ ਗੋਡਾ ਟੁੱਟਿਆ, ਰੋਬਿਨ ਸ਼ਰਮਾ ਸਾਡਾ ਜ਼ਿਲ੍ਹਾ ਪ੍ਰਧਾਨ ਹੈ, ਉਹ ਘਰ ਬੈੱਡ ਰੈਸਟ 'ਤੇ ਪਿਆ ਹੈਗਾ, ਉਹਨੂੰ ਵੀ ਪੇਸ਼ ਕਰਾਂਗੇ। ਇੱਕ ਮੇਰੇ ਬੇਟੇ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਇਹਨਾਂ ਬੰਦਿਆਂ ਵਿੱਚੋਂ ਹੀ ਕਿਸੇ ਨੇ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤਿੰਨ ਸੌ ਸੱਤ ਦਾ ਪਰਚਾ ਔਰ ਦੋ ਸੌ ਪਚਾਨਵੇਂ ਦਾ ਪਰਚਾ ਜਿਹੜਾ ਇਹਨਾਂ ਨੇ ਸਾਡੇ ਚੱਲਦੀ ਸ਼ੋਭਾ ਯਾਤਰਾ ਦੇ ਵਿੱਚ, ਚੱਲਦੀ ਝਾਂਕੀ ਦੇ ਵਿੱਚ ਕਲਾਕਾਰਾਂ ਨੂੰ ਨੀਚੇ ਤਾਰਿਆ, ਕੁੜੀਆਂ ਦੇ ਕੱਪੜੇ ਤਾਰੇ। ਉਹ ਕੁੜੀਆਂ ਬਿਲਕੁਲ ਬਿਆਨ ਦੇਣਗੀਆਂ ਜਿੱਥੇ ਬੁਲਾਇਆ ਜਾਊਗਾ, ਐਸ ਐਸ ਪੀ ਸਾਹਿਬ ਜਾਂ ਹੋਰ ਕੋਈ ਵੀ ਜਿੱਥੇ ਵੀ ਇਨਕੁਆਇਰੀ ਲੱਗਦੀ ਹੈ। ਜਹਾਂ ਤੱਕ ਮੈਨੂੰ ਪਤਾ ਲੱਗਿਆ ਐਸ ਪੀ ਸਿਟੀ ਸਾਹਿਬ ਨੂੰ ਇਨਕੁਆਇਰੀ, ਹਾਈ ਲੈਵਲ ਦੀ ਇਨਕੁਆਇਰੀ ਜਿਹੜੀ ਹੈ ਮਾਰਕ ਹੋਈ ਹੈ। ਬਹੁਤ ਜਲਦੀ ਇਹ ਜਿਹੜੇ ਲੋਕ ਹੈ ਤੁਹਾਨੂੰ ਸਲਾਖਾਂ ਦੇ ਪਿੱਛੇ ਨਜ਼ਰ ਆਉਣਗੇ।
ਪ੍ਰਧਾਨ ਜੀ, ਜਿਹੜੀ ਇਹ ਗੱਦੀ ਹੈ, ਇਹ ਪੈਸੇ ਦੇ ਕੇ ਵੀ ਖਰੀਦੀ ਜਾਂਦੀ ਹੈ? ਕਿ ਕੱਲ ਤੁਸੀਂ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਜਿਹੜੇ ਗੁਰੂ ਜੀ ਬੈਠੇ ਆ, ਇਹਨਾਂ ਨੇ ਪੈਸੇ ਦੇ ਕੇ ਗੱਦੀ ਤੇ ਬੈਠੇ ਆ।
ਦੇਖੋ, ਹਿੰਦੁਸਤਾਨ ਇਹਦੇ ਵਿੱਚ ਕੁਝ ਵੀ ਹੋ ਸਕਦਾ ਹੈ, ਪਦ ਵੀ ਵਿਕਤੇ ਹੈ, ਆਦਮੀ ਵਿਕਤੇ ਹੈ, ਸਭ ਕੁਝ ਵਿਕਦਾ।
ਠੀਕ ਹੈ,
ਜੇ ਤੁਸੀਂ ਜ਼ਹਿਰ ਦੀ ਗੱਲ ਕਰੋ, ਮੈਡੀਕਲ ਜਾਏ ਹੋ ਜੀ ਉਹ?
ਬਿਲਕੁਲ ਆਇਆ, ਬਿਲਕੁਲ ਆਇਆ, ਦਿਖਾਵਾਂਗੇ ਤੁਹਾਨੂੰ ਮੈਡੀਕਲ, ਸਾਰਾ ਕੁਝ ਹੋਇਆ।
ਠੀਕ ਹੈ।
ਗੱਲ ਇਹ ਹੋਈ ਸੀ ਕਿ ਮੇਰੇ ਬੇਟੇ ਨੂੰ ਜਦੋਂ ਜ਼ਹਿਰ ਦਿੱਤਾ ਗਿਆ, ਸਾਨੂੰ ਨਹੀਂ ਪਤਾ ਸੀ ਕੀ ਹੋਇਆ ਕੀ ਨਹੀਂ। ਸਾਨੂੰ ਤਾਂ ਇੱਕ ਅੰਦਾਜ਼ਾ ਲੱਗਿਆ ਵੀ ਇਹਨੂੰ ਮਿਰਗੀ ਦਾ ਦੌਰਾ ਪਿਆ, ਇਹਦਾ ਸਰੀਰ ਆਕੜ ਗਿਆ ਸੀ, ਮੂੰਹ ਚੋਂ ਝੱਗ ਨਿਕਲਣ ਲੱਗੀ। ਮੈਨੂੰ ਵੀ ਨਹੀਂ ਪਤਾ ਸੀ ਕਿਆ ਹੋਇਆ ਕਿਆ ਨਹੀਂ। ਲੇਕਿਨ ਕੱਲ੍ਹ ਜਦੋਂ ਇਹ ਅੱਛੀ ਤਰ੍ਹਾਂ ਰਿਲੈਕਸ ਹੋਇਆ, ਬਿਲਕੁਲ ਘਬਰਾਇਆ ਹੋਇਆ ਸੀ, ਹੋਸ਼ 'ਚ ਅਸੀਂ ਬਿਠਾ ਕੇ ਰਿਲੈਕਸ ਕਰਕੇ ਇਹਨੂੰ ਗੱਲ ਕਰੀ ਹੈ, ਫਿਰ ਇਸਨੇ ਸਾਨੂੰ ਕੱਲ੍ਹ ਦੱਸਿਆ, ਨਹੀਂ ਤਾਂ ਅਸੀਂ ਥਾਂ ਉੱਥੇ ਹਸਪਤਾਲ ਹੀ ਕਰ ਦਿੰਦੇ ਪਰਚੇ ਵਾਲੀ ਕਾਰਵਾਈ। ਕੱਲ੍ਹ ਸਾਨੂੰ ਇਹਨੂੰ ਇਹਨੇ ਦੱਸਿਆ ਵੀ ਮੈਨੂੰ ਇੱਕ ਫਲਾਣੇ ਮੁੰਡੇ ਨੇ, ਜਿਹੜਾ ਸਾਹਮਣੇ ਆਉਣ 'ਤੇ ਪਛਾਣ ਲੂਗਾ ਇਹ, ਵੀ ਕਿਸ ਮੁੰਡੇ ਨੇ ਇਹਨੂੰ ਇੱਕ ਜ਼ਹਿਰੀਲੀ ਚੀਜ਼ ਦਿੱਤੀ ਹੈ, ਉਹ ਸਾਹਮਣੇ ਆਉਣ 'ਤੇ ਪਛਾਣ ਲਈ, ਇਹਨੂੰ ਪਛਾਣ ਹੈ, ਵੀਡੀਓ ਵਿੱਚ ਆ ਗਿਆ ਉਹ, ਸਾਡੇ ਕੋਲ ਸਬੂਤ ਹੈ, ਵੀਡੀਓ ਵਿੱਚ ਉਹਨਾਂ ਮੁੰਡਿਆਂ ਦੇ ਵਿੱਚ ਘਿਰਿਆ ਖੜਿਆ ਇਹ, ਉਹਨਾਂ ਨੇ ਦਿੱਤਾ ਇਹਨੂੰ, ਉਹ ਵੀ ਆ ਗਿਆ ਵੀਡੀਓ ਦੇ ਵਿੱਚ। ਔਰ ਜਿਨ੍ਹਾਂ ਲੋਕਾਂ ਨੇ ਹਨੂਮਾਨ ਜੀ ਦਾ ਅਪਮਾਨ ਕਰਿਆ, ਗਦਾ ਖੋਇਆ, ਸਾਡੇ ਰਾਧਾ ਕ੍ਰਿਸ਼ਨ ਜੀ ਦੇ ਕੱਪੜੇ ਉਤਾਰੇ, ਉਹ ਵੀ ਸਾਰੇ ਵੀਡੀਓ ਵਿੱਚ ਆ ਗਏ। ਪੇਸ਼ ਕਰਾਂਗੇ ਜਿੱਥੇ ਵੀ ਸਾਨੂੰ ਬੁਲਾਇਆ ਜਾਊਗਾ ਇਨਕੁਆਇਰੀ ਦੇ ਵਿੱਚ।
ਠੀਕ ਹੈ, thank
Hindu ਸੁਰੱਖਿਆ ਸਮਿਤੀ ਦਾ ਰਜਿਸਟਰ ਮੇਰੇ ਕੋਲ ਪਿਆ ਵੀਹ ਸਾਲ ਪੁਰਾਣਾ, ਅੱਜ ਵੀ ਮੈਂ ਤੁਹਾਡੇ ਅੱਗੇ ਪੇਸ਼ ਕਰ ਸਕਦਾ।
ਨਹੀਂ, ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਇਹ ਬਾਬਾ ਜੀ ਕੁਝ ਨਹੀਂ, ਲੇਕਿਨ ਬਾਬਾ ਜੀ ਦੇ ਕਮਰੇ 'ਚੋਂ ਬੈਠਦੇ ਆ, ਜਿਹਦੇ ਪੰਚਾਨੰਦ ਗਿਰੀ ਜੀ ਮਹਾਰਾਜ ਬੈਠਦੇ, ਤੁਸੀਂ ਕਮਰੇ 'ਚ ਬੈਠਦੇ ਸੀ, ਤੁਸੀਂ ਕਹਿੰਦੇ ਮੈਂਬਰ ਹੀ
ਇੱਕ ਖੁਲਾਸਿਆਂ ਦਾ
ਬਿਲਕੁਲ ਇਹ ਹਿੰਦੂ ਸਮਾਜ ਨੂੰ ਗੁੰਮਰਾਹ ਕੀਤਾ ਗਿਆ ਸੀ, ਲੇਕਿਨ ਹੁਣ ਜਦੋਂ ਇਹਨਾਂ ਨੇ ਇਹ ਘੋਸ਼ਣਾ ਕੀਤੀ ਹੈ, ਉਹ ਸਾਰਾ ਜਿਹੜਾ ਸਮਾਜ ਸੀਗਾ ਉਹ ਖੁੱਲ੍ਹ ਕੇ ਸਾਹਮਣੇ ਆਉਣ ਨੂੰ ਤਿਆਰ ਬੈਠਾ ਹੈ।
ਨਹੀਂ।
ਹਿੰਦੂ ਸੰਗਠਨ ਸਾਰੇ ਖੁੱਲ੍ਹ ਕੇ ਆਉਣ ਨੂੰ ਤਿਆਰ ਬੈਠੇ ਹੈ। ਮੇਰੇ ਸਾਰਿਆਂ ਨੇ ਮੈਨੂੰ ਫੋਨ ਕਰਕੇ ਬਿਲਕੁਲ ਮੈਨੂੰ ਸਮਰਥਨ ਕਰਨ ਦੇ ਭਰੋਸਾ ਦਿਲਾਇਆ, ਤਾਂ ਉਹਨਾਂ ਨੇ ਹੀ ਮੈਨੂੰ ਦੱਸਿਆ, ਮੈਨੂੰ ਮੈਨੂੰ ਤਾਂ ਅੱਜ ਤੱਕ ਪਤਾ ਹੀ ਨਹੀਂ ਸੀ ਵੀ ਜਗਤ ਗੁਰੂ ਹੈ ਜਾਂ ਨਹੀਂ ਹੈਗੇ, ਤਾਂ ਉਹਨਾਂ ਨੇ ਹੀ ਮੈਨੂੰ ਸਬੂਤ ਦਿੱਤੇ ਹੈ, ਉਹਨਾਂ ਨੇ ਹਰੀਗਿਰੀ ਜੀ ਨਾਲ ਮੇਰੀ ਗੱਲ ਕਰਾਈ ਹੈ ਕਿ ਇਹ ਜਗਤ ਗੁਰੂ ਨਹੀਂ ਹੈ। ਤਾਂ ਗੁੰਮਰਾਹ ਕਰਕੇ ਇੱਕ ਬੈਠੇ ਸੀ, ਲੇਕਿਨ ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇੱਕ ਮਹਾਪੰਚਾਇਤ, ਹਿੰਦੂ ਸਮਾਜ ਕੀ ਮਹਾਪੰਚਾਇਤ ਹੋਏਗੀ। ਮਹਾਪੰਚਾਇਤ, ਕਿਉਂਕਿ ਲੰਗਰ ਕਮੇਟੀ ਜਿਹੜੀ ਹੈ ਇਹ ਸਨਾਤਨ ਸਮਾਜ ਦੀ ਹੈ, ਇਹ ਕਿਸੇ ਦੇ ਬਾਪ ਦੀ ਪ੍ਰਾਪਰਟੀ ਨਹੀਂ ਜਿਹਨੂੰ ਮਰਜ਼ੀ ਜਦ ਮਰਜ਼ੀ ਕੱਢ ਲਓ, ਜਦ ਮਰਜ਼ੀ ਕਿਸੇ ਨੂੰ ਬਿਠਾ ਲਓ। ਇਹ ਸਨਾਤਨ ਸਮਾਜ ਦੀ ਪ੍ਰਾਪਰਟੀ ਹੈ, ਇਹਦਾ ਫੈਸਲਾ ਹਿੰਦੂ ਸੰਗਠਨ ਕਰਨਗੇ। ਇੱਕ ਮਹਾਪੰਚਾਇਤ ਪੰਜਾ ਪਟਿਆਲਾ ਸ਼ਹਿਰ ਦੇ ਵਿੱਚ ਬੁਲਾਈ ਜਾਊਗੀ, ਉਹਦੇ ਵਿੱਚ ਹਿੰਦੂ ਸੰਗਠਨ ਜਿਸ ਨੂੰ ਵੀ ਇਸ ਗੱਦੀ 'ਤੇ ਬਿਰਾਜਮਾਨ ਕਰਨਗੇ ਉਸੇ ਨੂੰ ਬਿਠਾਇਆ ਜਾਏਗਾ, ਨਾ ਕਿ ਕਿਸੇ ਐਰੇ ਗੈਰੇ ਬੰਦੇ ਨੂੰ।
ਇੱਕ ਤੁਸੀਂ ਖੁਲਾਸਿਆਂ ਦਾ ਵੀ ਜ਼ਿਕਰ ਕਰ ਰਹੇ ਸੀ, ਕੋਈ ਖੁਲਾਸੇ ਕਰਨ ਦੀ ਗੱਲ ਕੀਤੀ।
ਖੁਲਾਸੇ ਇਹ ਹੈ ਜੀ, ਜਿਹੜਾ ਲੰਗਰ ਕਮੇਟੀ ਬਣਾਈ ਗਈ ਹੈ, ਇਹ ਸਾਡੇ ਹੁਣ ਹੀ ਦਰ ਬਦਰ ਪਰਤਾਂ ਖੁੱਲ੍ਹਣੀ ਸ਼ੁਰੂ ਹੋਈਆਂ ਜਦੋਂ ਮੇਰੀ ਕੱਲ੍ਹ ਇੰਟਰਵਿਊ ਹੋਈ ਹੈ। ਤਾਂ ਉਹਦੇ ਵਿੱਚ ਦੇਖੋ, ਇੱਕ ਤਾਂ ਧਰਮ ਸਭ ਤੋਂ ਵੱਡਾ ਇਹ ਹੋ ਰਿਹਾ ਕਿ ਅੰਨਾ ਵੰਡੇ ਸਿਰਨੀ ਆਪਣੇ ਆਪਣੇ ਨੂੰ ਦੇ। ਟਰਸਟੀਆਂ ਨੂੰ ਤਨਖਾਹ ਲੱਗੀ ਹੋਈ ਹੈ, ਇੱਕ ਤਰਫ ਉਹ ਟਰਸਟੀ ਬਣਾਏ ਹੋਏ ਹੈ, ਦੂਜੀ ਤਰਫ ਉਹਨਾਂ ਦੀ ਤਨਖਾਹ ਲੱਗੀ ਹੈ, ਪੈਸਾ ਦੇ ਕੇ ਟਰਸਟੀ ਬਣੇ ਹੋਏ ਤਾਂ ਕਿ ਉਹ ਚੁੱਪਚਾਪ ਸਾਈਨ ਕਰ ਦੇਣ। ਦੂਜੀ ਗੱਲ, ਜਿਹੜੇ ਇਹਨਾਂ ਦੇ ਵਿਰੋਧ 'ਚ ਬੋਲਦੇ ਆ, ਜਦੋਂ ਬਾਬਾ ਜੀ ਦੇ ਜਾਣ ਤੋਂ ਬਾਅਦ ਤਿੰਨ ਟਰਸਟੀ ਇਹਨਾਂ ਨੇ ਚੁੱਪਚਾਪ ਏਜੰਡਾ ਪਾ ਕੇ ਬਾਹਰ ਕੱਢ ਦਿੱਤੇ ਗਏ। ਉਹਨਾਂ ਦੇ ਨਾਮ ਵੀ ਮੈਂ ਤੁਹਾਨੂੰ ਉਜਾਗਰ ਕਰੂੰਗਾ। ਇੱਕ ਬੱਬੂ ਜੀ ਸਾਡੇ ਗਊਸ਼ਾਲਾ 'ਚ ਪ੍ਰਧਾਨ ਨੇ, ਦੂਜੇ ਇੱਕ ਹੈਪੀ ਜੀ ਸਾਡੇ ਅਦਾਲਤ ਬਾਜ਼ਾਰ 'ਚ ਕੱਪੜੇ ਦੀ ਦੁਕਾਨ ਕਰਦੇ ਨੇ, ਤੀਜੇ ਸਾਡੇ ਅਨੀਲ ਪੁੰਡੀਰ ਜੀ ਆ ਸੋਲਨ ਤੋਂ, ਜਿਹੜੇ ਬਾਬਾ ਜੀ ਦੇ ਬਹੁਤ ਨਜ਼ਦੀਕੀ ਚੇਲੇ ਸੀਗੇ। ਤਾਂ ਕਿ ਇਹਨਾਂ ਨੂੰ ਖਤਰਾ ਸੀ ਵੀ ਅਗਰ ਬਾਬਾ ਜੀ ਦੇ ਚੇਲੇ ਅੱਗੇ ਆਣਗੇ ਤਾਂ ਸਾਡੀ ਗੱਦੀ ਨੂੰ ਖਤਰਾ ਪੈ ਜਾਊਗਾ। ਸਾਡੇ ਕੋਲ ਇਹਨਾਂ ਤੋਂ ਵੀ ਪੁਰਾਣੇ ਪੁਰਾਣੇ ਚੇਲੇ ਬੈਠੇ ਹੈ, ਸਾਡੇ ਬਿੰਤੀ ਗਿਰੀ ਜੀ ਬੈਠੇ ਹੈ, ਬਾਬਾ ਜੀ ਦਾ ਭਾਈ ਸਾਹਿਬ ਬੈਠੇ ਆ ਸ਼ਸ਼ੀ ਸ਼ਸ਼ੀ ਜੀ, ਔਰ ਸਾਡੇ ਵਿਸ਼ਨੂੰ ਜੀ ਬੈਠੇ ਹੈ, ਇਹ ਸ਼ੁਰੂ ਬਚਪਨ ਤੋਂ ਨਾਲ ਚੱਲੇ ਆ ਰਹੇ ਹੈ। ਇਹਨਾਂ ਦਾ ਹੱਕ ਬਣਦਾ ਸੀ ਗੱਦੀ ਤੇ ਬੈਠਣ ਦਾ। ਇਹਨਾਂ ਵਿੱਚੋਂ ਹੀ ਅਸੀਂ ਕਿਸੇ ਨੂੰ ਗੱਦੀ ਤੇ ਬਿਠਾਵਾਂਗੇ, ਨਾ ਕਿ ਕੱਲ੍ਹ ਦੇ ਆਏ ਹੋਏ ਬੰਦਿਆਂ ਨੂੰ। ਇਹਦੀ ਕੀ ਕੁਰਬਾਨੀ ਹਿੰਦੂ ਸਮਾਜ ਦੀ? ਮੈਨੂੰ ਇੱਕ ਕੁਰਬਾਨੀ ਦੱਸ ਦੇਵੇ। ਇਹਨਾਂ ਲੋਕਾਂ ਨੇ ਜੇਲ੍ਹਾਂ ਕੱਟੀਆਂ, ਇਹਨਾਂ ਲੋਕਾਂ ਨੇ ਹਿੰਦੂ ਸਮਾਜ ਲਈ ਮਾਰਾਂ ਖਾਈਆਂ, ਇਹਨਾਂ ਲੋਕਾਂ ਨੇ ਹਿੰਦੂ ਸਮਾਜ ਨੂੰ ਲਈ ਬਹੁਤ ਵੱਡੇ ਵੱਡੇ ਕੰਮ ਕੀਤੇ। ਇਸ ਲੇਡੀਜ਼ ਨੇ ਕੀ ਕੀਤਾ? ਇੱਕ ਕੰਮ ਦੱਸ ਦੇ, ਕਿੱਥੇ ਜਦ ਜੇਲ੍ਹ ਗਈ ਹੈ, ਕਿਸ ਹਿੰਦੂ ਸੰਗਠਨ ਦਾ ਇਹਨੂੰ ਸਮਰਥਨ ਪ੍ਰਾਪਤ ਹੈ, ਕਿਸ ਨੇ ਇਹਨੂੰ ਬਣਾਇਆ, ਕਿਸ ਨੇ ਇਹਨੂੰ ਕਿਸ ਨੇ ਇਹਨੂੰ ਇੱਥੇ ਬੈਠਣ ਦਾ ਹੱਕ ਦਿੱਤਾ?
ਪਰ ਪ੍ਰਧਾਨ ਜੀ, ਜਿਹੜਾ ਇਹਨਾਂ ਨੂੰ ਬਿਠਾਇਆ ਗਿਆ, ਪਰ ਉਹ ਵੀ ਤੁਹਾਡੇ ਹਿੰਦੂ ਸੰਗਠਨਾਂ ਵੱਲੋਂ ਹੀ, ਮਤਲਬ ਸੰਮਤੀ ਨਾਲ ਹੀ ਬਿਠਾਇਆ ਗਿਆ ਜੀ।
ਬਿਲਕੁਲ ਗੁੰਮਰਾਹ, ਮੈਂ ਬਿਲਕੁਲ ਕਿਹਾ, ਮੈਂ ਬਿਠਾਇਆ ਸੀ, ਬਿਲਕੁਲ ਗੁੰਮਰਾਹ ਕਰਤਾ ਗਿਆ। ਫਿਰ ਅਸੀਂ ਬਿਠਾਇਆ, ਇਹ ਸਾਨੂੰ ਕਿਵੇਂ ਕੱਢ ਸਕਦੇ ਆ? ਇਹ ਤੁਸੀਂ ਇੱਕ ਗੱਲ ਮੰਨਦੇ ਹੋ ਨਾ, ਅਸੀਂ ਇਹਨੂੰ ਬਿਠਾਇਆ, ਅਸੀਂ ਇਹਨੂੰ ਮੁੱਖ ਟਰਸਟੀ ਬਣਾਇਆ, ਲੇਕਿਨ ਇਹ ਸਾਨੂੰ ਕਿਵੇਂ ਕੱਢ ਦੇਗੀ? ਇਹ ਅਧਿਕਾਰ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਮੁੱਖ ਕੋਲ ਹੈ। ਹਿੰਦੂ ਸੁਰੱਖਿਆ ਸਮਿਤੀ ਦਾ ਪ੍ਰਮੁੱਖ ਕੋਈ ਵੀ ਵੱਡਾ ਫੈਸਲਾ ਲੈ ਸਕਦਾ ਹੈ। ਜਲਦੀ ਇਸ ਤੋਂ ਵੀ ਵੱਡੇ ਵੱਡੇ ਫੈਸਲੇ ਜਿਹੜੇ ਆਉਣ ਵਾਲੀ ਪ੍ਰੈਸਾਂ ਵਿੱਚ ਅਸੀਂ ਕਰਾਂਗੇ। ਗੱਲਬਾਤ ਚੱਲ ਰਹੀ ਹੈ ਸਾਰੇ ਹਿੰਦੂ ਸੰਗਠਨਾਂ 'ਚ, ਇੱਕ ਮਹਾ ਪੰਚਾਇਤ ਹੋਏਗੀ ਕਾਲੀ ਮਾਤਾ ਮੰਦਿਰ ਦੇ ਅੰਦਰ, ਉਹ ਉੱਥੇ ਹੀ ਇਸ ਗੱਦੀ ਦਾ ਜਿਹੜਾ ਵਾਰਸ ਹੈ ਉਹਨੂੰ ਥਾਪਿਆ ਜਾਊਗਾ।
ਅਸ਼ਵਨੀ ਸ਼ਰਮਾ ਜੀ ਕੌਣ ਹੈ? ਅਸ਼ਵਨੀ ਸ਼ਰਮਾ ਜੀ ਦਾ ਅਹੁਦਾ ਕੀ ਹੈ?
ਅਸ਼ਵਨੀ ਸ਼ਰਮਾ ਅਸ਼ਵਨੀ ਸ਼ਰਮਾ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੁਆਰਾ ਬਣਾਏ ਹੋਏ ਇੱਕ ਜਾਗਰਣ ਸੁਧਾਰ ਮੰਡਲ ਬਣਾਇਆ ਹੋਇਆ ਉਹਨਾਂ ਨੇ। ਲੇਕਿਨ ਬਾਬਾ ਜੀ ਨੇ ਉਹਨਾਂ ਨੂੰ ਪਾਵਰਾਂ ਦੀ, ਮੈਂ ਹੀ ਖੁਦ ਮੇਰੇ ਕੋਲ ਹੀ ਆਏ ਸੀ ਅਸ਼ਵਨੀ ਸ਼ਰਮਾ ਜੀ, ਮੰਨੇ ਹੀ ਇਹਨਾਂ ਨੂੰ ਹਿੰਦੂ ਤਖਤ ਦੇ ਨਾਲ ਜੋੜਿਆ ਸੀ। ਲੇਕਿਨ ਝਾਂਕੀ ਸਮਾਜ ਸਾਡੇ ਬੈਠੇ ਮੁੰਡੇ ਉਰੇ, ਕਿੱਥੇ ਗਏ ਵੀ ਝਾਂਕੀ ਸਮਾਜ ਵਾਲੇ? ਆ ਬੈਠਾ ਮੁੰਡਾ, ਆ ਸਾਰੇ ਬੈਠੇ ਨੇ, ਇਹ ਤੁਹਾਡੇ ਮੂੰਹ ਤੇ ਗਵਾਹ ਹੈ। ਉਸਨੇ ਹਿੰਦੂ ਤਖਤ ਦਾ ਨਾਮ ਲੈ ਕੇ, ਕਾਲੀ ਮਾਤਾ ਦਾ ਮੰਦਿਰ ਦਾ ਨਾਮ ਲੈ ਕੇ ਲੋਕਾਂ ਨੂੰ, ਝਾਂਕੀ ਸਮਾਜ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਕਿਸ ਤੋਂ ਅੱਠ ਹਜ਼ਾਰ ਮੰਗੇ, ਕਿਸ ਤੋਂ ਦਸ ਹਜ਼ਾਰ ਮੰਗੇ, ਕਿਸ ਤੋਂ ਵੀਹ ਹਜ਼ਾਰ ਮੰਗੇ ਵੀ ਝਾਂਕੀ ਤੇਰੀ ਬਣ ਗਈ ਹੈ, ਤੁਸੀਂ ਝਾਂਕੀ ਕਰੀ ਹੈ, ਅਸੀਂ ਵੀਡੀਓ ਬਣਾ ਲਈ ਹੈ, ਅਸੀਂ ਕਾਲੀ ਮਾਤਾ ਮੰਦਿਰ ਜਾਵਾਂਗੇ, ਤੁਹਾਡੇ ਖਿਲਾਫ ਪਰਚੇ ਕਰਾਵਾਂਗੇ। ਕਿਸੇ ਤੋਂ ਅੱਠ ਹਜ਼ਾਰ ਲਿੱਤੇ ਗਏ, ਕਿਸੇ ਤੋਂ ਦਸ ਹਜ਼ਾਰ ਲਿੱਤੇ ਗਏ, ਕਿਸੇ ਤੋਂ ਪੰਦਰਾਂ ਹਜ਼ਾਰ ਲਿੱਤੇ ਗਏ। ਇਹ ਝਾਂਕੀ ਸਮਾਜ ਸਾਰਾ ਸਾਡੇ ਕੋਲ ਆ ਕੇ ਰੋਇਆ।
ਕੋਈ ਸਬੂਤ ਹੈਗਾ ਜੀ ਇਹਨਾਂ ਦਾ?
ਦੋ ਦੋ ਆ ਬੈਠੇ ਆ, ਆ ਬੈਠੇ ਆ, ਪੁੱਛ ਲਓ ਇਹਨਾਂ ਨੂੰ।
ਸਬੂਤ ਹੈ ਜਿਹੜਾ ਇਲਜ਼ਾਮ ਲਾ ਰਹੇ?
ਝਾਂਕੀ ਸਮਾਜ ਝਾਂਕੀ ਕਰਦੇ, ਇਹਨਾਂ ਦੇ ਇਹਨਾਂ ਦਾ ਹੀ ਅਪਮਾਨ ਕੀਤਾ ਗਿਆ ਉਦੋਂ। ਇਹ ਵੀ ਝਾਂਕੀ, ਇਹਨਾਂ ਨੇ ਝਾਂਕੀਆਂ ਬਣਾਈਆਂ, ਦਸ ਜਿਹੜੀ ਬਣਾਈਆਂ ਸਾਡੀ ਰਿਕੁਐਸਟ ਤੇ, ਹਿੰਦੂ ਸਮਾਜ ਦੀ ਰਿਕੁਐਸਟ ਤੇ, ਹਿੰਦੂ ਸੁਰੱਖਿਆ ਸਮਿਤੀ ਦੀ ਰਿਕੁਐਸਟ ਤੇ ਵੀ ਸਾਡੇ ਮੇਲੇ ਨੂੰ ਬਚਾਇਆ ਜਾਵੇ। ਵਿਚਾਰੇ ਨੇ ਪੈਸੇ ਵੀ ਨਹੀਂ ਲਿੱਤੇ, ਜੋ ਖਰਚਾ ਆਇਆ
ਟਰੈਲੀ ਪਾਸ ਪਹਿਲਾਂ ਕਰਕੇ ਤੋਰੀ ਹੈ ਜੀ, ਟਰੈਲੀ ਪਾਸ ਅਸੀਂ ਉੱਥੇ ਹੀ ਕਰਵਾਈ ਹੈ ਅਸ਼ਵਨੀ ਤੋਂ।
ਅਸ਼ਵਨੀ ਸ਼ਰਮਾ ਨੇ ਪਾਸ ਕਰਕੇ ਤੋਰੀਆਂ।
ਸਾਨੂੰ ਰੋਕਿਆ ਜਾਂਦਾ ਤਾਂ ਉੱਥੇ ਹੀ
ਇਹ ਇੱਕ ਸਾਜ਼ਿਸ਼ ਸੀ ਹਿੰਦੂ ਧਰਮ ਦਾ ਅਪਮਾਨ ਕਰਨ ਦੀ ਇਹਨਾਂ ਦੇ।
ਪ੍ਰਧਾਨ ਜੀ, ਬਾਬਾ ਜੀ ਵੱਲੋਂ ਇਹ ਕਿਹਾ ਗਿਆ ਵੀ ਜਦੋਂ ਝਾਂਕੀ ਵਾਲੀ ਮੀਟਿੰਗ ਹੋਈ ਸੀਗੀ ਥੋੜੇ ਦਿਨ ਪਹਿਲੇ, ਬਾਵਨ ਦਸ ਤੋਂ ਪਹਿਲੇ, ਕਹਿੰਦੇ ਉਸ 'ਚ ਕੇਹਰ ਪ੍ਰਧਾਨ ਜੀ ਵੀ ਬੈਠੇ ਸੀ, ਵੀ ਰਜਾਮੰਦੀ ਹੋਈ ਸੀ ਵੀ ਵੱਡੀ ਉਮਰ ਦਾ ਨਹੀਂ।
ਕਿ ਜੋ ਬਾਬਾ ਜੀ
ਮੈਂ ਮੈਂ ਕਹਿ ਚੁੱਕਿਆ ਵੀ ਦਸ ਸਾਲ ਤੋਂ ਉੱਪਰ ਮੰਨ ਲਓ ਇਹਨਾਂ ਨੇ ਗਲਤੀ ਕਰ ਲਈ।
ਨਹੀਂ ਸਰ, ਬਾਰਾਂ ਸਾਲ ਦੀਆਂ ਕੁੜੀਆਂ ਬੱਚੇ।
ਚਲੋ ਸੁਣੋ, ਸੁ ਇੱਕ ਮਿੰਟ, ਮੈਂ ਕਹਿੰਦਾ ਇਹਨਾਂ ਤੋਂ ਗਲਤੀ ਹੋ ਗਈ। ਸਾਡਾ ਹਿੰਦੂ ਸਮਾਜ ਹੈ, ਕੋਈ ਦੰਡ ਬਣਦਾ ਹੈ, ਕੋਈ ਕਾਨੂੰਨ ਹੁੰਦਾ ਹੈ। ਪਹਿਲਾਂ ਇਹਨਾਂ ਨੂੰ ਅਸੀਂ ਮੰਦਰ ਤਲਬ ਕਰਦੇ ਹਿੰਦੂ ਤਖਤ ਦੇ। ਮੈਨੂੰ ਖੁਦ ਨੂੰ ਤਲਬ ਕੀਤਾ ਗਿਆ। ਇੱਕ ਸਾਡੇ ਮੈਦਾਨਗਿਰੀ 'ਚ ਖੜੇ ਆ ਉਹ ਪਿੱਛੇ, ਇਹਨਾਂ ਨੂੰ ਤਲਬ ਕੀਤਾ ਗਿਆ। ਇਹਨੇ ਜਾਗਰਣ 'ਚ ਕਵਾਲੀਆਂ ਚਲਾਤੀਆਂ ਸੀ। ਮਹਾਰਾਜ ਜੀ ਨੇ ਸਾਨੂੰ ਤਲਬ ਕਰਿਆ ਸੀ, ਦੰਡ ਲਗਾਇਆ ਸੀ ਇਹਨਾਂ ਨੂੰ, ਬਰਤਨ ਮਾਂਜਣ ਦੀ ਸੇਵਾ ਲਾਈ ਸੀ। ਇਹ ਤਾਂ ਹੈਗਾ ਕਾਨੂੰਨ। ਗੁੰਡਾਗਰਦੀ ਕੋਈ ਕਾਨੂੰਨ ਨਹੀਂ। ਗੁੰਡਾਗਰਦੀ ਦਾ ਜਵਾਬ ਕਾਨੂੰਨ ਦੇ ਡੰਡੇ ਨਾਲ ਦਿੱਤਾ ਜਾਊਗਾ। ਅਗਰ ਕਾਨੂੰਨ ਦਾ ਡੰਡਾ ਨਹੀਂ ਚੱਲਦਾ ਤਾਂ ਫਿਰ ਸਾਡਾ ਡੰਡਾ ਚੱਲੂਗਾ।
ਜੀ, ਤੁਹਾਡੇ ਵੱਲੋਂ ਕਿਹਾ ਗਿਆ ਕਿ ਗਲਤੀ ਨਾਲ ਬਣ ਗਈ ਸੀ, ਲੇਕਿਨ ਉਹਨੂੰ ਉਜਾਗਰ ਕਰਨ ਦਾ ਜਾਂ ਉੱਥੇ ਜਗ੍ਹਾ ਨੂੰ ਠੱਪ ਕਰ ਦੇਣਾ ਸੀ, ਕਿਤੇ ਨਾ ਨਹੀਂ ਲੱਗਦਾ ਤੁਹਾਨੂੰ?
ਕਿਹੜਾ ਕਿਹੜਾ
ਤੁਸੀਂ ਕਹਿ ਰਹੇ ਹੋ ਕਿ ਗਲਤੀ ਨਾਲ ਬਣ ਗਈ ਤੇ ਲੇਕਿਨ ਉਹਨੂੰ ਝਾਕਿਆਂ ਨੇ
ਗਲਤੀ ਨਾਲ ਨਹੀਂ, ਗਲਤੀ ਨਾਲ ਨਹੀਂ, ਸਾਨੂੰ ਬਰਗਲਾ ਕੇ, ਸਾਨੂੰ ਗਲਤ ਕਾਗਜ਼ ਦਿਖਾ ਕੇ। ਹਰੀਗਿਰੀ ਨਾਲ ਸੰਪਰਕ ਕਰੋ, ਮੈਂ ਨੰਬਰ ਦਊਂਗਾ ਸਾਰਿਆਂ ਨੂੰ, ਸਾਰੇ ਹਰੀ ਜੀ ਨਾਲ ਫੋਨ ਕਰੋ, ਉਹ ਖੁਦ ਦੱਸਣਗੇ ਕਿ ਜਗਤ ਗੁਰੂ ਪਟਿਆਲੇ ਅੰਦਰ ਕੋਈ ਹੈਗੀ ਕਿ ਨਹੀਂ ਹੈਗੀ।
ਪ੍ਰਧਾਨ ਜੀ, ਸਾਰਿਆਂ ਨੇ ਸਹਿਮਤੀ।
ਇਹਨੂੰ ਪੁੱਛੋ, ਸੰਸਕ੍ਰਿਤ ਦੇ ਸ਼ਲੋਕ ਬੁਲਾ ਕੇ ਦਿਖਾਓ, ਹੁਣੀ ਤੁਹਾਨੂੰ ਉਜਾਗਰ ਹੋ ਜਾਊਗਾ। ਇੱਕ ਸੰਤ ਨੂੰ ਬਿਠਾ ਲਓ, ਜਗਤ ਗੁਰੂ ਅਸਲੀ ਨੂੰ ਬਿਠਾ ਲਓ, ਇੱਕ ਇਹਨੂੰ ਬਿਠਾ ਲਓ, ਉਹਦੇ ਬਰਾਬਰ ਤੱਕ ਸ਼ਾਸਤਰਾਰਥ ਕਰਾ ਲਓ, ਪਤਾ ਲੱਗ ਜਾਊਗਾ ਤੁਹਾਨੂੰ।
ਪ੍ਰਧਾਨ ਜੀ, ਜਿਹੜਾ ਇਸ ਟਾਈਮ ਮੁੱਦਾ ਚੱਲ ਰਿਹਾ ਉਹ ਚੱਲ ਰਿਹਾ ਜੀ ਝਾਂਕੀਆਂ ਦਾ, ਵੀ ਝਾਂਕੀ ਦਾ ਜਿਹੜਾ ਇਹ ਜਿਹਾ ਕੀ ਨੌਬਤ ਆ ਗਈ ਜਿਹੜਾ ਇੰਨਾ ਮੁੱਦਾ ਵੱਧ ਚੁੱਕਾ ਹੈ?
ਮੈਂ ਇਹੀ ਕਹਿ ਰਿਹਾ ਸੀ, ਅਗਰ ਸਾਡੇ ਬੱਚਿਆਂ ਤੋਂ ਕਿਸੇ ਸਨਾਤਨੀ ਤੋਂ ਗਲਤੀ ਹੋ ਗਈ, ਗਲਤੀਆਂ ਦੋ ਤਰ੍ਹਾਂ ਦੀ ਹੁੰਦੀਆਂ, ਇੱਕ ਹੁੰਦਾ ਜਾਣਬੁੱਝ ਕੇ ਧਰਮ ਦਾ ਅਪਮਾਨ ਕਰਨਾ, ਲੋਕਾਂ ਨੂੰ ਭੜਕਾਉਣਾ, ਇੱਕ ਹੁੰਦਾ ਅਣਜਾਣੇ 'ਚ ਹੋਈ ਵੀ ਗਲਤੀ। ਇਹਨਾਂ ਬੱਚਿਆਂ ਨੇ ਬਣਾਏ, ਇਹਨਾਂ ਨੂੰ ਚਲੋ ਦੋ ਸਾਲ ਵੱਡਾ ਬੱਚਾ ਬਣ ਗਿਆ, ਕਿਆ ਆਫਤ ਆ ਗਈ ਸੀ, ਬੁਲਾਉਂਦੇ ਅਸੀਂ ਇਹਨਾਂ ਨੂੰ ਦੰਡ ਲਗਾਉਂਦੇ, ਜਾ ਲਓ ਭਾਂਡੇ ਮਾਂਜ, ਦੋ ਦਿਨ ਭਾਂਡੇ ਮਾਂਜ ਤੇ ਇਹ ਦੰਡ ਹੈ ਕਿ ਸਾਡਾ ਸਨਾਤਨ ਸਮਾਜ ਸਾਡੇ ਨਾਲ ਜੁੜੇ ਰਹਿੰਦਾ। ਦੋ ਹਜ਼ਾਰ ਝਾਂਕੀ ਸਮਾਜ ਦੇ ਮੁੰਡੇ ਜਿਹੜੇ ਹੈ ਭੁੱਖੇ ਮਰਨ ਦੀ ਨੌਬਤ ਤੇ ਲਿਆ ਤੇ ਅਸ਼ਵਨੀ ਸ਼ਰਮਾ ਦੀ ਬਦੌਲਤ, ਕਿਉਂਕਿ ਇਹਨੇ ਆਪਣੇ ਘਰ ਭਰ ਲਈਏ ਝਾਂਕੀ ਵਾਲੋਂ ਪੈਸੇ ਲੈ ਲੈ ਕੇ। ਹੁਣ ਇਹਨਾਂ ਨੂੰ ਕੀ ਹੈ ਕਿ ਝਾਂਕੀ ਵਾਲੇ ਰਜੇਸ਼ ਕੇਹਰ ਕੋਲ ਚਲੇ ਗਏ, ਇੱਕ ਇਮਾਨਦਾਰ ਬੰਦੇ ਕੋਲ ਚਲੇ ਗਏ। ਹੁਣ ਸਾਡੀ ਦਾਲ ਨਹੀਂ ਗਲਣੀ, ਤਾਂ ਇਹਨਾਂ ਨੇ ਝਾਂਕੀਆਂ ਦਾ ਅਪਮਾਨ ਕਰਿਆ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਕਿ ਇਹਨਾਂ ਨੇ ਝਾਂਕੀਆਂ ਜਾਣਬੁੱਝ ਕੇ ਬਣਵਾਈਆਂ।
ਕਿੱਦਾਂ ਦੀ ਕਾਰਵਾਈ ਕਰੋਗੇ ਤੁਹਾਡੇ ਵੱਲੋਂ? ਕਿੱਦਾਂ ਕਾਰਵਾਈ?
ਅਸੀਂ ਮੈਂ ਕੱਲ ਐਸਐਸਪੀ ਸਾਹਿਬ ਨੂੰ ਮਿਲ
ਓਨਲੀ ਪਟਿਆਲਾ ਦੇ ਅੰਦਰ ਪਟਿਆਲੇ ਵਿੱਚ ਹੀ ਕੱਲਾ ਪਟਿਆਲਾ, ਰਾਜਪੁਰਾ ਝਾਂਕੀਆਂ ਹੋ ਰਹੀਆਂ ਨੇ, ਰਾਜਪੁਰੇ ਝਾਂਕੀਆਂ ਹੋ ਰਹੀਆਂ ਨੇ, ਪਾਤੜਾਂ, ਸਮਾਣਾ, ਨਾਭਾ।
ਬਣਾਇਆ ਹੋਇਆ ਇਹਨਾਂ ਨੇ,
ਸੌ ਬੰਦਾ ਉਰੋਂ ਅੰਬਾਲੇ ਗਿਆ ਹੋਇਆ ਸੀਗਾ ਝਾਂਕੀ ਕਰਨ, ਬਾਵਨ ਬਾਸੀ ਦੀ ਲਾਉਣ। ਸਿਰਫ ਦਸ ਟਰੇਲੀਆਂ ਸੀ, ਦੋ ਬੰਦੇ ਨੇ ਸੀ ਝਾਂਕੀ ਸਮਾਜ ਵੱਲੋਂ ਤੇ ਦੋ ਦੋ ਟਰੇਲੀਆਂ ਬੰਦੇ ਨਾਲ ਉਹ ਕਰਿਆ ਸੀਗਾ ਮੇਨ, ਦਸ ਬੰਦੇ ਬਾਹਰ ਸੀਗੇ ਸਾਡੇ ਵੀ। ਠੀਕ ਹੈ ਜੀ, ਜਿਹੜੇ ਲੋਕ ਕਰਨ ਜਾਂਦੇ ਨੇ ਉਹਨਾਂ ਅਗਲੇ ਨੂੰ ਰੁਜ਼ਗਾਰ ਮਿਲੇ, ਕਰਨ ਨਹੀਂ ਦੇਣਾ ਤਾਂ ਕਿਤੇ ਨਾ ਕਿਤੇ ਕੰਮ ਕਰਨ ਜਾਊਗਾ ਅਗਲਾ।
ਟਰਾਲੀਆਂ ਲੇਟ ਹੋ ਗਈ ਸੀ, ਸ਼ਰਮਾ ਜੀ ਨੇ ਆਪ ਲਾਈਆਂ
ਟਰੈਲੀਆਂ ਸਾਰੀਆਂ ਕਰਾ ਕਰੂ ਕੇ ਸੈੱਟ ਕਰਾ ਕੇ ਉੱਥੋਂ ਤੋਰੀਆਂ ਗਈਆਂ ਨੇ। ਅਸ਼ਵਨੀ ਜੀ ਉੱਥੋਂ ਅੱਗੇ ਗਾਇਬ ਹੋ ਗਏ ਨੇ।
ਜਿਹੜਾ ਬੰਦਾ ਉਹਨਾਂ ਕੋਲੇ ਖੜਾ ਸੀ, ਉਸੇ ਬੰਦੇ ਨੇ ਆ ਕੇ ਸਾਡੇ ਨਾਲ ਧੱਕਾ ਕੀਤਾ।
ਮੇਨ ਸਾਜ਼ਿਸ਼ ਕਰਤਾ ਹੀ ਅਸ਼ਵਨੀ, ਉਹਦਾ ਨਾਮ ਲਿਖਾਇਆ ਬਾਈ ਨੇਮ ਮੰਨੇ ਦਰਖਾਸਤ।
ਹਾਂਜੀ, ਸਾਨੂੰ ਟਰੈਲੀਆਂ ਪਾਸ ਕਰਾ ਕੇ ਤੋਰੀਆਂ ਗਈਆਂ ਨੇ। ਜੇ ਸਾਡੀ ਗਲਤੀ ਤੇ ਸਾਨੂੰ ਉੱਥੇ ਹੀ ਰੋਕ ਦਿੱਤਾ। ਹੁਣ ਤੱਕ ਸਾਡੀਆਂ ਘੱਟੋ ਘੱਟ ਇਸੀ ਦਿਨਾਂ ਦੇ ਅੰਦਰ, ਅੱਠ ਦਿਨਾਂ ਦੇ ਅੰਦਰ ਅੰਦਰ ਅਸੀਂ ਤਾਂ ਘੱਟੋ ਘੱਟ ਇੱਕ ਲੱਖ ਰੁਪਏ ਦੇ ਨੀਚੇ ਵਾੜਤੇ ਨੇ ਸਾਰੀਆਂ। ਇੱਕ ਸੱਤ ਤਰੀਕ ਨੂੰ ਘੱਟੋ ਘੱਟ ਇਹਨੇ ਪੰਦਰਾਂ ਸਟੇਜਾਂ ਦੇ ਉੱਤੇ ਸਾਡੇ ਉਹ ਕਰਿਆ। ਸਾਨੂੰ ਛੋਟੀ ਝਾਕੀ ਕਰਨ ਦਾ ਵੀ ਹੁਕਮ ਨਹੀਂ ਦਿੱਤਾ ਗਿਆ, ਉਹ ਵੀ ਬੰਦ ਕਰਾ ਕੇ ਆ ਗਿਆ ਧਮਕੀਆਂ ਦੇ ਕੇ।
ਆ ਮਥੁਰਾ ਕਲੋਨੀ।
ਆਹ ਬੰਦਾ ਖੜੇ ਨੇ ਸਾਰੇ ਨੇ।
ਇਹਨਾਂ ਨੂੰ
ਦਾ ਨਾਮ ਲੈ ਰਹੇ ਹਾਂ। ਸਾਡਾ ਜਾਗਰਣ ਕੈਪਚਰ ਕੀਤਾ ਗਿਆ ਸੀਗਾ। ਅਸੀਂ ਜੋਤੀ ਪ੍ਰਚੰਡ ਕਿਸੇ ਹੋਰ ਤੋਂ ਕਰਾਣੀ ਸੀ। ਸਾਨੂੰ ਅਸ਼ਵਨੀ ਸ਼ਰਮਾ ਦਾ ਫੋਨ ਆਇਆ ਸਾਡੇ ਮੈਂਬਰਾਂ ਨੂੰ ਵੀ ਜੇ ਤੁਸੀਂ ਉੱਥੇ ਕੋਈ ਝਾਂਕੀ ਕੱਢੋਗੇ ਤਾਂ ਅਸੀਂ ਤੁਹਾਡੇ ਜਾਗਰਣ ਦੇ ਵਿੱਚ ਵਿਘਨ ਪਾਵਾਂਗੇ। ਲੇਕਿਨ ਉਹੀ ਅਸ਼ਵਨੀ ਸ਼ਰਮਾ ਬਾਅਦ 'ਚ ਕਿਸੇ ਗੁਰੂ ਨੂੰ ਲੈ ਕੇ ਜੋਤੀ ਪ੍ਰਚੰਡ ਕਰਾ ਕੇ ਉੱਥੋਂ ਜਾਂਦਾ ਹੈ। ਉਹ ਕਹਿੰਦਾ ਵੀ ਸਾਨੂੰ ਜਾਗਰਣ 'ਚ ਪਹਿਲਾਂ ਕਿਉਂ ਨਹੀਂ ਬੁਲਾਇਆ ਗਿਆ? ਇਸਕਾ ਮਤਲਬ ਹੈ ਕਿ ਤੁਸੀਂ ਕੋਈ ਟੀਵੀ ਸੀਰੀਅਲ ਦੇਖਦੇ ਹੋ, ਉਹਦੇ ਵਿੱਚ ਕੀ ਛੋਟੇ ਛੋਟੇ ਬੱਚੇ ਬਣਦੇ ਆ ਜੀ? ਉਹ ਜਿਹੜੇ ਬੰਦੇ ਕੋਈ ਸ੍ਰੀ ਰਾਮ ਬਣਦਾ ਹੈ ਜਾਂ ਕੋਈ ਭਗਵਾਨ ਸ਼ਿਵ ਬਣਦਾ ਹੈ, ਇਹ ਉੱਥੇ ਮਰਿਆਦਾ ਚੈੱਕ ਕਰਨ ਜਾਂਦੇ ਆ? ਇਹ ਸਿਰਫ ਪਟਿਆਲੇ 'ਚ ਹੀ ਮਰਿਆਦਾ ਚੈੱਕ ਕਰਦੇ ਆ?
ਇਹ ਪਟਿਆਲਾ ਕਰਾਂਗੇ ਜੀ। ਹਾਂਜੀ, ਆਪਣੀ ਝੱਕ ਵੀ ਮਾਨ ਮਰਿਆਦਾ ਦੇ ਵਿੱਚ ਗਈਆਂ ਦੀਆਂ। ਅਸੀਂ ਪਾਸ ਕਰਾ ਕੇ ਟੇਲੀ ਤੋਰੀ ਆ। ਜਿੰਨੀ ਵੀ ਟਰੇਲੀਆਂ, ਅੱਠ ਤੋਂ ਨੌ ਟਰੇਲੀਆਂ ਤੁਰੀਆਂ ਨੇ, ਪਾਸ ਕਰਾ ਕੇ ਤੁਰੀਆਂ ਨੇ। ਬਾਅਦ ਦੇ ਵਿੱਚ ਧੱਕਾ ਕੀਤਾ ਗਿਆ ਸਾਡੇ ਨਾਲ, ਗੁੰਡਾਗਰਦੀ ਬਾਅਦ ਦੇ ਵਿੱਚ ਕੀਤੀ ਗਈ ਜਦੋਂ ਗੋਦਾ ਖੋਇਆ ਗਿਆ। ਉਹਦੀ ਵਰਦੀ ਇਤਨੀ ਉੱਚੀ ਹੈ, ਸਟੇਜ ਅੱਡੀ ਵੱਡੀ ਸੀ, ਉਹਦੇ ਤੇ ਰੁਪਿਆ ਪੰਜਾਹ ਹਜ਼ਾਰ ਰੁਪਿਆ ਇਸੀ ਕਰਕੇ ਲਗਾਇਆ ਸੀਗਾ।
ਆਹ ਹੈ ਜੀ ਉਹ ਮੁੰਡਾ ਦਿਖਾ।
ਪਰ ਲੇਕਿਨ ਸਾਡੇ ਨਾਲ ਉਹਦੇ 'ਚ ਵੀ ਧੱਕਾ ਕੀਤਾ, ਉਹਦੇ ਕੱਪੜੇ
ਕਿੰਨੀ ਉਮਰ ਇਹਦੀ ਉਮਰ ਕਿੰਨੀ ਹੈ?
ਵੀਹ ਸਾਲ, ਵੀਹ ਸਾਲ।
ਉਹਦੀ ਡਰੈਸ ਪਾੜੀ ਗਈ, ਉਹਦਾ ਗਧਾ ਖੋਇਆ ਗਿਆ, ਸਾਡਾ ਨੁਕਸਾਨ ਕੀਤਾ ਗਿਆ। ਉਸ ਤੋਂ ਬਾਅਦ ਧੱਕੇ ਮਾਰੇ ਗਏ ਨੇ ਸਾਨੂੰ। ਸਾਡੀ ਟਰੈਲੀ ਪਿੱਛੋਂ ਪਾਸ ਹੋ ਕੇ ਆਈ ਆ। ਅਸ਼ਵਨੀ ਜੀ ਨੇ ਵੀ ਕੀਤੀ ਆ ਪਾਸ, ਖੜ ਕੇ ਪਾਸ ਕੀਤੀ ਆ ਤਾਂ ਕੱਲਾ ਕੱਲੀ ਟਰੈਲੀ ਦਿਖਾ ਕੇ ਚੜਾਈ ਆ। ਅਸੀਂ ਰਹਿ ਮਾਨ ਮਰਿਆਦਾ ਦੇ ਵਿੱਚ। ਉਹਨਾਂ ਨੇ ਕਿਹਾ ਵੀ ਨੱਚ ਨਹੀਂ ਲਾਣੇ, ਅਸੀਂ ਨੱਚ।